ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ ਮਹਿਕ ਬੁਟੀਕ ਤੇ। ਅੱਜ ਆਪਾਂ ਤੁਹਾਨੂੰ ਦੱਸਾਂਗੇ ਜੀ ਬਾਹਾਂ ਦੀ ਕਟਿੰਗ ਬਾਰੇ। ਇਹ ਦੇਖੋ ਜੀ, ਇਹ ਸਾਡੇ ਬਾਜੂ ਨੇ, ਇਹਨਾਂ ਦੇ ਉੱਤੇ ਵਰਕ ਹੋਇਆ ਹੈ। ਇਹ ਵਰਕ ਸਾਡਾ ਘੇਰੇ ਦੇ ਨਾਲ ਹੀ ਜਿਹੜੀਆਂ ਬਾਜੂ ਬਣੀਆਂ ਹੁੰਦੀਆਂ ਉਹੀ ਨੇ, ਠੀਕ ਹੈ ਜੀ। ਅਸੀਂ ਉਹਨਾਂ ਦੀ ਕਟਿੰਗ ਕੀਤੀ ਹੈ। ਇਹ ਤੁਸੀਂ ਦੇਖੋ, ਆਪਾਂ ਤੁਹਾਨੂੰ ਇੱਕ ਚੀਜ਼ ਦੱਸਣਾ ਚਾਹੁੰਦੇ ਹਾਂ ਕਿ ਇਹਦੇ ਵਿੱਚ ਜਦੋਂ ਵੀ ਆਪਾਂ ਨੇ ਜੋੜ ਪਾਉਣਾ ਹੈ, ਦੇਖੋ ਕਿਸ ਤਰੀਕੇ ਪਾਉਣਾ ਹੈ। ਇਹ ਦੇਖ ਸਕਦੇ ਹੋ ਤੁਸੀਂ, ਇੱਕ ਬਾਜੂ ਪਹਿਲਾਂ ਆਪਾਂ ਵਿਖਾਉਂਦੇ ਹਾਂ ਤੁਹਾਨੂੰ। ਕਈ ਭੈਣਾਂ ਕੀ ਕਹਿ ਦਿੰਦੀਆਂ ਕਿ ਤੁਸੀਂ ਜਾਣ ਕੇ ਜੋੜ ਪਾ ਦਿੰਦੇ ਹੋ। ਨਹੀਂ, ਇਹ ਸਾਡੇ ਵੱਸ ਦੀ ਗੱਲ ਨਹੀਂ ਹੁੰਦੀ ਜੀ। ਜੋੜ ਜਿਹੜੇ ਵੀ ਘੇਰੇ ਦੇ ਨਾਲ ਬਾਜੂ ਬਣੀ ਹੁੰਦੀ ਹੈ, ਉਹਦੇ ਵਿੱਚ ਜੋੜ ਜ਼ਰੂਰ ਆਉਣਾ ਵਰਕ ਵਾਲੀ, ਠੀਕ ਹੈ ਜੀ। ਇਹ ਦੇਖੋ, ਸਾਡਾ ਮੋਢਾ ਹੈਗਾ, ਇਹਦੇ ਤੇ ਕਰੀਬ ਥੋੜਾ ਹੀ ਆਏਗਾ, ਤੁਹਾਨੂੰ ਮੈਂ ਬਸ ਜਸਟ ਸਮਝਾਉਣਾ ਹੀ ਹੈ। ਇਹ ਦੇਖੋ, 8 ਇੰਚ ਮੋਢਾ, ਇਹ ਪੂਰਾ ਪੂਰਾ ਆ ਰਿਹਾ, ਠੀਕ ਹੈ। ਇਹ ਇੱਥੇ ਇੱਕ ਸਾਹਮਣੇ ਜੋੜ ਆਏਗਾ, ਇੱਕ ਸਾਡਾ ਜੋੜ ਬੈਕ 'ਚ ਜਾਏਗਾ। ਇਹ ਤੁਸੀਂ ਵੇਖੋ, ਇਹ ਤੁਸੀਂ ਵੇਖ ਸਕਦੇ ਹੋ, ਇੱਕ ਬਾਂਹ ਸਾਡੀ ਐ ਹੋ ਗਈ ਸਿੱਧੀ, ਇਹ ਸਾਹਮਣੇ ਆਏਗਾ। ਇਹ ਦੇਖੋ, ਤੁਸੀਂ ਵੇਖ ਸਕਦੇ ਹੋ, ਇਸ ਤਰ੍ਹਾਂ ਅਸੀਂ ਜੋੜ ਰੱਖੇ। ਜੇਕਰ ਅਸੀਂ ਇਹ ਦੇਖੋ ਇਸ ਤਰ੍ਹਾਂ ਰੱਖਿਆ, ਇੱਕ ਸਾਡੀ ਬਾਂਹ ਇੱਧਰ ਬਣੇਗੀ, ਇੱਕ ਬਾਂਹ ਸਾਡੀ ਇੱਧਰ ਨੂੰ ਬਣੇਗੀ, ਦੋਨੋਂ ਸਹੀ ਬਣਨਗੀਆਂ। ਜੇਕਰ ਆਪਾਂ ਦੋਵੇਂ ਹੀ ਇੱਦਾਂ ਰੱਖਦੇ ਹਾਂ, ਆਹ ਦੇਖੋ ਤੁਸੀਂ ਵੇਖ ਸਕਦੇ ਹੋ, ਜੇਕਰ ਆਪਾਂ ਦੋਵੇਂ ਬਾਜੂ ਇੱਦਾਂ ਰੱਖਦੇ ਹਾਂ ਤਾਂ ਸਾਡੀਆਂ ਦੋਨੋਂ ਬਾਜੂ ਇੱਕੇ ਬਾਜੂ ਦੀਆਂ ਬਣ ਜਾਂਦੀਆਂ, ਇੱਕ ਸਾਈਡ ਦੀਆਂ ਲੱਗਣਗੀਆਂ, ਠੀਕ ਹੈ ਜੀ। ਇਸ ਗੱਲ ਦਾ ਤੁਸੀਂ ਧਿਆਨ ਜ਼ਰੂਰ ਰੱਖਣਾ, ਇੱਕ ਸਾਡਾ ਜੋੜ ਫਰੰਟ 'ਚ ਆਏਗਾ, ਇੱਕ ਸਾਡਾ ਜੋੜ ਬੈਕ 'ਚ ਜਾਏਗਾ, ਠੀਕ ਹੈ। ਇਹ ਆਪਾਂ ਨੂੰ ਕਟਿੰਗ ਵੇਲੇ ਖਾਸ ਧਿਆਨ ਰੱਖਣਾ ਪੈਣਾ। ਦੇਖੋ, ਜਿਹੜੀਆਂ ਭੈਣਾਂ ਕਟਿੰਗ ਕਰਦੀਆਂ ਨੇ, ਜਿਹੜੇ ਤਾਂ ਐਕਸਪਰਟ ਹੈ, ਉਹਨਾਂ ਨੂੰ ਪਤਾ ਹੁੰਦਾ ਕਿ ਸਾਡਾ ਇੱਕ ਜੋੜ ਆਉਣਾ ਹੀ ਆਉਣਾ, ਇਹਦਾ ਕੋਈ ਹੱਲ ਨਹੀਂ ਹੈ, ਠੀਕ ਹੈ ਜੀ। ਇਹ ਦੇਖੋ, ਪਿਛਲੀ ਸਾਈਡ ਸਾਡੇ ਕੱਪੜਾ ਕਾਫੀ ਹੈ, ਇੱਧਰ ਸਾਨੂੰ 2 ਇੰਚ ਦਾ ਜੋੜ ਪਾਉਣਾ ਪਏਗਾ, ਠੀਕ ਹੈ। ਇਹ ਤਾਂ ਹੋ ਗਈ ਸਾਡੀ ਇੱਕ ਬਾਜੂ, ਰਾਈਟ ਵਾਲੀ ਲਾ ਲਓ, ਠੀਕ ਹੈ। ਇਹ ਦੇਖੋ, ਜੇਕਰ ਆਪਾਂ ਇਹ ਵੀ ਇਸੇ ਤਰ੍ਹਾਂ ਰੱਖਦੇ ਹਾਂ, ਦੇਖੋ ਤੁਸੀਂ ਵੇਖ ਸਕਦੇ ਹੋ, ਦੋਨੋਂ ਸੇਮ ਬਾਜੂ ਬਣਦੀਆਂ ਨੇ, ਠੀਕ ਹੈ। ਆਪਾਂ ਨੂੰ ਇੱਕ ਦੀ ਸਾਈਡ ਇਸ ਤਰ੍ਹਾਂ ਕਰਨੀ ਪੈਣੀ, ਇਹ ਦੇਖੋ, ਠੀਕ ਹੈ। ਇੱਧਰ ਸਾਡੇ ਫਰੰਟ 'ਚ ਜੋੜ ਨਹੀਂ ਆਏਗਾ, ਇਹਦੇ ਸਾਡੇ ਬੈਕ ਸਾਈਡ ਤੇ ਜੋੜ ਆਏਗਾ, ਇਹ ਵਾਲਾ ਸਾਡੀ ਫਰੰਟ ਤੇ ਜੋੜ ਆਏਗਾ, ਠੀਕ ਹੈ ਜੀ। ਤੁਹਾਨੂੰ ਸਮਝ ਲੱਗ ਗਈ ਹੋਵੇਗੀ, ਠੀਕ ਹੈ। ਇਹਦੇ ਵਿੱਚ ਇਹ ਨਹੀਂ ਕਰਨਾ ਕਿ ਆਪਾਂ ਹਨਾ ਜੋੜ ਕਿਉਂ ਆਇਆ, ਇਹ ਜੋੜ ਆਉਣਾ ਹੀ ਆਉਣਾ। ਇਹ ਦੇਖੋ, ਠੀਕ ਹੈ ਜੀ, ਤੁਹਾਨੂੰ ਸਮਝ ਲੱਗ ਗਈ ਹੋਏਗੀ। ਮੈਂ ਜਸਟ ਦੱਸਣਾ ਚਾਹੁੰਦੀ ਸੀ ਕਿ ਇਹ ਵੀ ਸਿਚੁਏਸ਼ਨ ਕਿਸੇ ਵੇਲੇ ਸਾਡੇ ਵਾਸਤੇ ਆ ਜਾਂਦੀ ਹੈ ਕਿ ਸਾਨੂੰ ਜੋੜ ਪਾਉਣੇ ਪੈਂਦੇ ਆ, ਠੀਕ। ਇੱਕ ਤਾਂ ਹੁੰਦਾ ਦੋ ਜੋੜ ਪਾਉਣੇ ਆ, ਉਹ ਪਿਛਲੀ ਸਾਈਡ ਆ ਜਾਣੇ ਆ, ਉਹ ਤਾਂ ਨੋਰਮਲੀ ਹਰ ਇੱਕ ਦੇ ਆਉਂਦੇ ਹੀ ਆਉਂਦੇ। ਇਹ ਵੀ ਕਿਸੇ ਵੇਲੇ ਹੋ ਜਾਂਦਾ ਕਿ ਇਹ ਵਾਲੀ ਚੀਜ਼ ਵੀ ਸਾਨੂੰ ਕਰਨੀ ਪੈਂਦੀ ਹੈ, ਠੀਕ ਹੈ ਜੀ।
ਇਹ ਦੇਖੋ, ਹੁਣ ਤੁਸੀਂ ਜਦੋਂ ਵੀ ਕਟਿੰਗ ਕਰਨੀ ਹੈ, ਇਸ ਤਰ੍ਹਾਂ ਕਰਨੀ ਕਟਿੰਗ ਇਸ ਦੀ। ਇਹ ਦੇਖੋ, ਇਹ ਤੁਸੀਂ ਖਾਸ ਧਿਆਨ ਰੱਖਣਾ ਤੇ ਫਿਰ ਕਟਿੰਗ ਜਦੋਂ ਵੀ ਕਾਟ ਪਾਉਣੀ ਹੈ ਫਰੰਟ ਵਾਲੀ, ਜੋੜ ਪਾ ਕੇ ਲਾਈਨਿੰਗ ਲਾ ਕੇ, ਠੀਕ ਹੈ ਜੀ। ਫਿਰ ਤੁਸੀਂ ਬਾਹਾਂ ਦਾ ਰਾਈਟ ਐਂਡ ਲੈਫਟ ਲਿਖ ਲਓ, ਸੱਜਾ ਖੱਬਾ, ਕਿਹੜੀ ਸਾਡੀ ਸੱਜੀ ਹੈ ਕਿਹੜੀ ਖੱਬੀ ਹੈ, ਉਸ ਹਿਸਾਬ ਦੇ ਨਾਲ ਤੁਸੀਂ ਧਿਆਨ ਰੱਖ ਕੇ ਫਿਰ ਤੁਸੀਂ ਇਸ ਦੀ ਕਟਿੰਗ ਕਰਨੀ ਹੈ, ਠੀਕ ਹੈ ਜੀ। ਆਪਾਂ ਹੁਣ ਇਸ ਦੇ ਵਿੱਚ ਜੋੜ ਵੀ ਪਾਉਣਾ ਹੈ, ਕਟਿੰਗ ਵੀ ਕਰਨੀ ਹੈ, ਠੀਕ ਹੈ ਜੀ। ਇਹ ਸਾਡਾ ਕੱਪੜਾ, ਸਾਡੇ ਕੋਲ ਬਹੁਤ ਹੁੰਦਾ ਹੈ, ਬਟ ਕੀ ਕਰ ਸਕਦੇ ਹਾਂ, ਵਰਕ ਵਾਲਿਆਂ ਨੇ ਨਾਲ ਹੀ ਘੇਰੇ ਦੇ ਨਾਲ ਹੀ ਬਾਹਾਂ ਦਾ ਵਰਕ ਦਿੱਤਾ ਹੁੰਦਾ, ਉਸ ਵਾਸਤੇ ਸਾਨੂੰ ਮੁਸ਼ਕਲ ਹੋ ਜਾਂਦੀ ਹੈ ਜੀ। ਇੱਕ ਬਾਹਾਂ ਹੁੰਦੀਆਂ ਜਿਨ੍ਹਾਂ ਦੇ ਵਿੱਚ ਚਾਰ ਚਾਰ ਜੋੜ ਪੈਂਦੇ, ਇਹ ਬਾਹਾਂ ਹੈਗੀਆਂ, ਇਹਦੇ ਵਿੱਚ ਦੋ ਜੋੜ ਪੈਣਗੇ, ਠੀਕ ਹੈ। ਇਸ ਤਰ੍ਹਾਂ ਇਹ ਦੇਖੋ, ਇਸ ਦੀ ਆਪਾਂ ਤੁਹਾਨੂੰ ਸਟਿਚਿੰਗ ਵੀ ਦੱਸਾਂਗੇ ਜੋੜ ਦੀ, ਠੀਕ ਹੈ ਜੀ। ਤੁਹਾਨੂੰ ਦਿਖਾਵਾਂਗੇ ਕਿਵੇਂ ਜੋੜ ਸਾਡਾ ਥੋੜਾ ਹੀ ਆਵੇਗਾ, ਬਟ ਆਵੇਗਾ ਜ਼ਰੂਰ, ਠੀਕ ਹੈ ਜੀ। ਆਪਾਂ ਹੁਣ ਕਰਦੇ ਹਾਂ ਜੀ ਬਾਂਹ ਦੀ ਕਟਿੰਗ। ਇਹ ਦੇਖੋ, ਲਾਈਨਿੰਗ ਵੀ ਨਾਲ ਹੀ ਰੱਖ ਲਈ ਹੈ, ਮੈਂ ਤਾਂ ਇਸੇ ਤਰ੍ਹਾਂ ਕਰਾਂਗੀ ਕਟਿੰਗ, ਠੀਕ ਹੈ, ਨਾਲ ਹੀ, ਠੀਕ ਹੈ ਜੀ। 16 ਇੰਚ ਤਿਆਰ ਆ ਤੇ ਆਪਾਂ ਨੇ 16.5 ਰੱਖ ਲਈਏ। ਇੱਥੋਂ ਆਪਾਂ ਲਵਾਂਗੇ 3 ਇੰਚ, ਇੱਥੇ ਤੋਂ ਲਵਾਂਗੇ ਆਪਾਂ 7.5, 8 ਇੰਚ ਸਾਡਾ ਮੋਢਾ ਹੈ, ਆਪਾਂ ਅੱਧਾ ਇੰਚ ਇੱਥੋਂ ਘਟਾ ਕੇ ਲਵਾਂਗੇ, ਠੀਕ ਹੈ ਜੀ। ਇੱਥੋਂ ਦਵਾਂਗੇ ਆਪਾਂ ਗੁਲਾਈ। ਜਦੋਂ ਆਪਾਂ ਇਸ ਨੂੰ ਗੁਲਾਈ ਦੇ ਦਿੱਤੀ ਤੇ ਇਹ ਸਾਡਾ ਜਿਹੜਾ ਅੱਧਾ ਇੰਚ ਮੋਢੇ ਦਾ ਅਸੀਂ ਛੱਡਿਆ ਹੋਇਆ ਗੈਪ, ਉਹ ਦੇਖੋ ਪੂਰਾ ਆ ਗਿਆ, ਠੀਕ ਹੈ ਜੀ। ਇੱਧਰ ਆਪਾਂ ਰੱਖਾਂਗੇ ਬੁੱਕ 5.5 ਇੰਚ, ਇੱਥੋਂ ਆਪਾਂ ਇਸ ਦੇ ਨਿਸ਼ਾਨ ਲਾ ਦੇਣੇ ਫਿਟਿੰਗ ਵਾਲੀ ਸਿਲਾਈ ਦੇ, ਠੀਕ ਹੈ ਜੀ। ਆਓ ਜੀ ਕਰਦੇ ਹਾਂ ਆਪਾਂ ਕਟਿੰਗ। ਇੱਥੋਂ ਤੁਸੀਂ ਧਿਆਨ ਰੱਖਣਾ ਕਿ ਜੋੜ ਵਾਲਾ ਕੱਪੜਾ ਵੀ ਆਪਾਂ ਨੇ ਨਾਲ ਹੀ ਚੱਕਣਾ। ਠੀਕ ਹੈ ਜੀ। ਇਹ ਦੇਖੋ, ਆਪਾਂ ਨੇ ਇਸ ਤਰ੍ਹਾਂ ਜਿੰਨਾ ਮਾਰਜਨ ਰੱਖਣਾ ਸਟਿਚਿੰਗ ਲਈ 1 ਤੋਂ 1.5 ਇੰਚ ਓਨਾ ਰੱਖ ਕੇ ਬਾਕੀ ਆਪਾਂ ਕਟਿੰਗ ਕਰ ਦੇਣੀ ਹੈ। ਇਹ ਤੁਹਾਨੂੰ ਵਿਖਾਉਂਦੇ ਹਾਂ, ਸਾਡਾ ਜੋੜ ਤਾਂ ਥੋੜਾ ਹੀ ਆਵੇਗਾ। ਆਹ ਦੇਖੋ ਜੀ, ਕੁਛ ਕੱਪੜਾ ਸਾਡਾ ਇੰਨਾ ਸਟਿਚਿੰਗ 'ਚ ਚੱਲ ਜਾਏਗਾ, ਐਕਸਟਰਾ ਜਿਹੜਾ ਆਪਾਂ ਰੱਖਿਆ ਇੰਨਾ ਜੋੜ ਸਾਡਾ ਫਰੰਟ ਵਾਲੀ ਸਾਈਡ ਆਵੇਗਾ, ਠੀਕ ਹੈ ਜੀ। ਸਿਲਾਈ ਵਗੈਰਾ ਦੇਖ ਕੇ ਆਵੇਗਾ ਤਾਂ ਥੋੜਾ ਹੀ ਇੰਨਾ, ਠੀਕ ਹੈ ਜੀ। ਬਾਕੀ ਅਸੀਂ ਜੋ ਵੀ ਫਰੰਟ ਵਾਲੀ ਕਾਟ ਹੈ ਜੋੜ ਪਾ ਕੇ ਲਾਈਨਿੰਗ ਜੋੜ ਕੇ ਫਿਰ ਪਾਵਾਂਗੇ ਜੀ, ਠੀਕ ਹੈ ਜੀ। ਜੇ ਤੁਹਾਨੂੰ ਸਾਡੀ ਵੀਡੀਓ ਪਸੰਦ ਆਈ ਤਾਂ ਪਲੀਜ਼ ਲਾਈਕ ਜ਼ਰੂਰ ਕਰਿਆ ਕਰੋ ਜੀ। ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਆ ਕਰੋ, ਕਾਹਲੀ ਨਾ ਕਰਿਆ ਕਰੋ। ਕੁਛ ਵੀ ਸਕਿੱਪ ਹੋ ਗਿਆ ਤਾਂ ਤੁਹਾਡੇ ਲਈ ਨੁਕਸਾਨਦਾਇਕ ਹੋ ਸਕਦਾ, ਠੀਕ ਹੈ ਜੀ। ਵੀਡੀਓ ਵੇਖਣ ਲਈ ਧੰਨਵਾਦ।